ਅੱਜ ਅਸੀਂ ਜ਼ਿਲ੍ਹਾ ਪ੍ਰੈਸ ਕਲੱਬ ਵੱਲੋਂ ਡਿਪਟੀ ਕਮਿਸ਼ਨਰ ਡਾਕਟਰ ਪਲਵੀ ਨੂੰ ਇੱਕ ਮੰਗ ਪੱਤਰ ਦੇਣ ਆਏ ਹਾਂ ਕਿ ਕੱਲ ਵਿਧਾਨ ਸਭਾ ਗੈਲਰੀ ਦੇ ਅੰਦਰ ਸਾਡੇ A B C channel ਦੇ ਪੱਤਰਕਾਰ ਸੰਦੀਪ ਲਦੂਕਾ ਤੇ ਉਹਦੇ ਕੈਮਰਾਮੈਨ ਨਾਲ ਜਦੋਂ ਉਹ ਗੈਲਰੀ 'ਚ ਬੈਠ ਕੇ ਵਿਧਾਨ ਸਭਾ ਦੀ ਸ਼ਾਟ ਲੈ ਰਹੇ ਸੀ, ਤਾਂ ਉੱਥੋਂ ਇੱਕ ਵਿਧਾਇਕ ਜਿਨ੍ਹਾਂ ਦਾ ਨਾਮ ਹੈ ਹਰਮੀਤ ਸਿੰਘ ਪਠਾਣਮਾਜਰਾ, ਉਹਨਾਂ ਨੇ ਬੜੀ ਬਦਸਲੂਕੀ ਕੀਤੀ ਤੇ ਇੱਥੋਂ ਤੱਕ ਕਿਹਾ ਕਿ ਤੂੰ ਬਾਹਰ ਆ, ਤੈਨੂੰ ਪੁੱਛਾਂਗਾ, ਤਾਂ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ। ਪ੍ਰੈਸ ਇੱਕ ਆਜ਼ਾਦ ਕਲਮ ਹੈ, ਕਿਸੇ ਵੀ ਪਾਰਟੀ ਦਾ ਜਾਂ ਕਿਸੇ ਵੀ ਅਧਿਕਾਰੀ ਦਾ ਉਹ ਗੁਲਾਮ ਨਹੀਂ ਹੈ। ਉਹਨੇ ਦੇਖਣਾ ਹੈ ਕਿ ਜੋ ਸੱਚਾਈ ਉਹ ਲਿਖ ਕੇ ਅੱਗੇ ਲੈ ਕੇ ਆਉਣੀ ਹੈ। ਪਰ ਅੱਜ ਸਮਾਂ ਅਜਿਹਾ ਆ ਗਿਆ ਹੈ ਕਿ ਅਸੈਂਬਲੀ ਵਿਧਾਨ ਸਭਾ ਦੇ ਅੰਦਰ ਬੈਠੇ ਕੇ ਉੱਥੇ ਪੱਤਰਕਾਰਾਂ ਨੂੰ ਧਮਕੀਆਂ ਮਿਲਣ ਬੜੀ ਹੀ ਸ਼ਰਮਨਾਕ, ਨਿੰਦਣਯੋਗ ਗੱਲ ਹੈ। ਅੱਜ ਅਸੀਂ ਉਸੇ ਗੱਲ ਨੂੰ ਲੈ ਕੇ ਪਠਾਣਮਾਜਰਾ ਖਿਲਾਫ, ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕਰਨ ਲਈ ਪੂਰੇ ਪੰਜਾਬ ਭਰ ਦੇ ਪੱਤਰਕਾਰਾਂ ਵੱਲੋਂ ਮੰਗ ਪੱਤਰ ਦਿੱਤੇ ਜਾ ਰਹੇ ਹਨ। ਮਾਲੇਰਕੋਟਲਾ ਦੇ ਵਿੱਚ ਵੀ ਡਿਪਟੀ ਕਮਿਸ਼ਨਰ ਡਾਕਟਰ ਪਲਵੀ ਨੂੰ ਅਸੀਂ ਮੰਗ ਪੱਤਰ ਸੌਂਪਾਂਗੇ ਤੇ ਮੰਗ ਕਰਾਂਗੇ ਕਿ ਅਜਿਹੇ ਵਿਧਾਨ ਸਭਾ ਦੇ ਪ- ਪ- ਵਿੱਚ ਬੈਠੇ ਅਜਿਹੇ ਵਿਧਾਇਕ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਤੇ ਪੱਤਰਕਾਰਾਂ ਦਾ ਮਾਨ ਸਨਮਾਨ ਜਿਹੜਾ ਹੈ ਉਹ ਬਹਾਲ ਰੱਖਣਾ ਚਾਹੀਦਾ ਹੈ। ਅਗਰ ਜੇ ਪੱਤਰਕਾਰ ਆਪਣੀ ਕਲਮ ਛੱਡ ਜਾਣਗੇ ਤਾਂ ਇਹ ਦੇਸ਼ ਦੇ ਅੰਦਰ ਮਾੜੇ ਹਾਲਾਤ ਹੋਣਗੇ, ਕਿਸੇ ਨੂੰ ਜਿਊਣ ਦਾ ਕੋਈ ਹੱਕ ਨਹੀਂ ਹੋਣਾ। ਇਹ ਪੱਤਰਕਾਰ ਹੀ ਹਨ ਜਿਹੜੇ ਕਿ ਸੱਚਾਈ ਨੂੰ ਲੈ ਕੇ ਅੱਗੇ ਲੈ ਕੇ ਆਉਂਦੇ ਹਨ। ਬਹੁਤ ਸਾਰੇ ਪੱਤਰਕਾਰ ਸਾਡੇ ਵੀਰ ਗੁਲਾਮੀ 'ਚ ਚਲੇ ਜਾਂਦੇ ਹਨ। ਮੈਂ ਉਹਨਾਂ ਨੂੰ ਵੀ ਬੇਨਤੀ ਕਰਾਂਗਾ ਕਿ ਆਪਣੀ ਕਲਮ ਨੂੰ ਆਜ਼ਾਦ ਸੋਚ ਬਣਾ ਕੇ ਚੱਲੋ, ਤਾਂ ਕਿ ਆਪਾਂ ਜਿਹੜਾ ਹੈ ਲੋਕਾਂ ਸਮਾਜ ਨੇ ਸਾਨੂੰ ਜਿਸ ਚ- ਜ਼ਿੰਮੇਵਾਰੀ ਲਈ ਅੱਗੇ ਵਧਾ ਰਹੇ ਨੇ, ਸਾਡੀ ਸਾਡੀ ਉਡੀਕ ਕਰਦੇ ਰਹਿੰਦੇ ਹਨ ਕਿ ਪੱਤਰਕਾਰਾਂ ਨੂੰ ਬੁਲਾਉਂਦੇ ਆ, ਅਸੀਂ ਆਪਣੀ ਆਵਾਜ਼ ਉਠਾਉਂਦੇ ਆ। ਜੇ ਅੱਜ ਅਸੀਂ ਦਬ ਕੇ ਰਹਿਣ ਲੱਗ ਗਏ ਔਰ ਸਾਨੂੰ ਹੀ ਧਮਕੀਆਂ ਮਿਲਣ ਲੱਗ ਜਾਣ, ਤਾਂ ਅਸੀਂ ਵੀ ਬਿਲਕੁਲ ਕਮਜ਼ੋਰ ਹੋ ਜਾਵਾਂਗੇ ਤੇ ਸਾਡਾ ਦੇਸ਼ ਕਮਜ਼ੋਰ ਹੋਏਗਾ, ਸਾਡੀ ਆਵਾਮ ਕਮਜ਼ੋਰ ਹੋਏਗੀ। ਇਸ ਲਈ ਨਿਡਰਤਾ ਦੇ ਨਾਲ ਆਪਾਂ ਲਿਖੀਏ ਔਰ ਇਸੇ ਤਰ੍ਹਾਂ ਸੰਘਰਸ਼ ਕਰਦੇ ਹੋਏ ਅਜਿਹੇ ਜਿਹੜੇ ਜਿਹਨੇ ਢੋਂਗ ਦੇ ਅੰਦਰ ਐਮਐਲਏ ਦੇ ਕਿੱਲੇ ਫਸੇ ਹੋਏ ਹਨ, ਆਪਾਂ ਉਹਨਾਂ ਕਿੱਲਿਆਂ ਨੂੰ ਇਕੱਠੇ ਹੋ ਕੇ ਕੱਢ ਸਕੀਏ ਤੇ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਪਠਾਣਮਾਜਰੇ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਹੈ ਉਹ ਅਮਲ 'ਚ ਲਿਆਂਦੀ ਜਾਵੇ, ਤਾਂ ਕਿ ਪੱਤਰਕਾਰਾਂ ਦਾ ਜਿਹੜਾ ਹੈ ਮਾਨ ਸਨਮਾਨ ਬਹਾਲ ਹੋ ਸਕੇ। ਧੰਨਵਾਦ।
ਲੱਗਿਆ ਮਾਈਕ, ਦੂਜਾ ਮਾਈਕ ਲਾ ਦੋ।
ਲੱਗਿਆ ਹੈ ਜੀ,
ਕੋਈ ਨਹੀਂ, ਚੱਕ ਲੂ, ਬਾਅਦ ਚੱਕ ਲੂ, ਹੁਣ ਤਾਂ ਚੱਕ ਲੈਣਾ।
ਨੂੰ ਮੰਗ ਪੱਤਰ ਕਿਉਂ ਦੇਣਾ ਪਿਆ? ਕਿਉਂਕਿ ਇੱਕ ਪਾਸੇ ਸਾਡਾ ਸਮਾਜ ਤੇ ਸਰਕਾਰਾਂ ਕਹਿੰਦੀਆਂ ਨੇ ਕਿ ਪ੍ਰੈਸ ਹੈ ਜਿਹੜੀ ਉਹ ਲੋਕਤੰਤਰ ਦਾ ਚੌਥਾ ਥੰਮ੍ਹ ਹੈ, ਪਰ ਅੱਜ ਹਾਲਾਤ ਇਹ ਬਣ ਗਏ ਪੰਜਾਬ ਦੇ ਵਿੱਚ ਕਿ ਜਿਹੜੀ ਮੌਜੂਦਾ ਸਰਕਾਰ ਹੈ ਉਹ ਪੱਤਰਕਾਰਾਂ ਨੂੰ ਧਮਕੀਆਂ ਦੇਣ ਲੱਗ ਗਈ। ਜੇ ਕੋਈ ਅਹ, ਪੱਤਰਕਾਰ ਉਹਨਾਂ ਦੇ ਹੱਕ 'ਚ ਲਿਖਦਾ, ਉਨੀ ਦੇਰ ਤਾਂ ਉਹ ਕਹਿੰਦੇ ਨੇ ਵੀ ਚੰਗੇ ਨੇ, ਪਰ ਜਦੋਂ ਖਿਲਾਫ ਲਿਖਦਾ ਤਾਂ ਉਹ ਕਹਿੰਦੇ ਨੇ ਮਾੜੇ ਨੇ। ਹੁਣ ਜਿਹੜੀ ਗੱਲ ਹੋਈ ਹੈ ਪੰਜਾਬ ਵਿਧਾਨ ਸਭਾ ਦੇ ਵਿੱਚ, ਸਾਡਾ ਇੱਕ ਪੱਤਰਕਾਰ ਹੈ A B C channel ਤੇ ਸੰਦੀਪ ਸਿੰਘ ਲਾਧੂਕਾ ਤੇ ਉਹਦੇ ਕੈਮਰਾਮੈਨ ਮਨਦੀਪ ਸਿੰਘ, ਉਹ ਬਕਾਇਦਾ ਪ੍ਰੈਸ ਗੈਲਰੀ ਦੇ ਕਮੇਟੀ ਦਾ ਮੈਂਬਰ ਵੀ ਹੈ ਵਿਧਾਨ ਸਭਾ ਦੀ। ਕੱਲ ਜਦੋਂ ਕਵਰੇਜ ਕਰ ਰਿਹਾ ਸੀਗਾ ਉੱਥੇ, ਤਾਂ ਇੱਕ ਐਮਐਲਏ ਜਿਹੜਾ ਹਰਮੀਤ ਸਿੰਘ ਪਠਾਣਮਾਜਰਾ, ਉਹ ਆਇਆ। ਪਹਿਲਾਂ ਤਾਂ ਉਹਨਾਂ ਦੇ ਕੈਮਰਾਮੈਨ ਨਾਲ ਖਿੱਚਧੂਹ ਕੀਤੀ। ਜਦੋਂ ਉਹ ਪੱਤਰਕਾਰ ਨੇ ਆ ਕੇ ਇਤਰਾਜ਼ ਜਤਾਇਆ ਤਾਂ ਉਹਨੂੰ ਉਹ ਬਾਂਹ ਤੋਂ ਫੜ ਕੇ ਖਿੱਚ ਕੇ ਬਾਹਰ ਲੈ ਗਿਆ ਤੇ ਜਾ ਕੇ ਜਾਨੋਂ ਮਾਰਨ ਧਮਕੀਆਂ ਦੇਣ ਲੱਗ ਗਿਆ। ਜਨ- ਕਿਉਂਕਿ ਇਹ ਕ- ਕੋਈ ਪਹਿਲੀ ਘਟਨਾ ਨਹੀਂ, ਇਹ ਤੋਂ ਪਹਿਲਾਂ ਵੀ ਕਈ ਘਟਨਾਵਾਂ ਹੋਈਆਂ ਨੇ ਇਹਨਾਂ ਦੇ ਐਮਐਲਏ ਦੀਆਂ ਹੀ। ਉਹ ਤੋਂ ਪਹਿਲਾਂ ਮੁੱਖ ਮੰਤਰੀ ਸਾਹਿਬ ਵੀ ਜਿਹੜਾ ਹੈਗਾ ਪ੍ਰੈਸ ਨਾਲ ਇਹੋ ਜਿਹਾ ਵਿਵਹਾਰ ਕਰ ਚੁੱਕੇ ਨੇ। ਕਿਉਂਕਿ ਜੇ ਲਗਾਤਾਰ ਇਸੇ ਤਰ੍ਹਾਂ ਅ, ਚੱਲਦਾ ਰਿਹਾ ਤਾਂ ਜਿਹੜੀ ਪ੍ਰੈਸ ਆਜ਼ਾਦ ਆ ਉਹ ਆਜ਼ਾਦ ਨਹੀਂ ਰਹਿਣੀ ਹੈਗੀ। ਇਸ ਲਈ ਜਿਹੜਾ ਹੈਗਾ ਸਾਨੂੰ ਇਹਦੇ ਖਿਲਾਫ ਜਿਹੜਾ ਇਕੱਠੇ ਹੋਣ ਦੀ ਲੋੜ ਹੈ। ਅਸੀਂ ਅੱਜ ਇੱਥੇ ਇਕੱਠੇ ਹੋ ਕੇ ਜਿਹੜਾ ਹੈਗਾ ਮੰਗ ਪੱਤਰ ਦੇਣ ਲਈ ਆਇਆ। ਵੈਸੇ ਤਾਂ ਸਾਰੇ ਪੰਜਾਬ 'ਚ ਜਿਹੜੇ ਪ੍ਰੈਸ ਕਲੱਬਾਂ ਨੇ ਜਿਹੜੀਆਂ ਆਪੋ ਆਪਣੇ ਡਿਪਟੀ ਕਮਿਸ਼ਨਰ ਨੂੰ ਮੰਗ ਪੱਤਰ ਦੇ ਰਹੀਆਂ ਨੇ। ਅਸੀਂ ਵੀ ਮੰਗ ਕਰਦੇ ਹਾਂ ਕਿ ਜਿਹੜਾ ਹੈਗਾ ਉਸ ਐਮਐਲਏ ਦੇ ਖਿਲਾਫ, ਹਰਮੀਤ ਸਿੰਘ ਪਠਾਣਮਾਜਰਾ ਜਿਹੜਾ, ਉਹਦੇ ਖਿਲਾਫ ਜਿਹੜਾ ਕਾਨੂੰਨੀ ਕਾਰਵਾਈ ਕੀਤੀ ਜਾਵੇ। ਉਹਦੇ ਖਿਲਾਫ ਦਰਖਾਸਤ ਦੇ ਦਿੱਤੀ ਗਈ ਹੈ ਉੱਥੇ ਜਿਹੜਾ ਹੈਗਾ ਕਾਨੂੰਨੀ ਕਾਰਵਾਈ ਦੇ ਲਈ, ਪਰ ਐਂ ਵੀ ਸਰਕਾਰ ਆ ਉਹ ਜਿਹੜਾ ਹੈਗਾ ਕਾਰਵਾਈ ਕਰਨ ਤੋਂ ਝਿਜਕ ਰਹੇ ਨੇ, ਪਰ ਆਪਾਂ ਜੇ ਇਕੱਠੇ ਹੋ ਕੇ ਆਵਾਜ਼ ਬੁਲੰਦ ਕਰਾਂਗੇ ਤਾਂ ਉਹਦੇ ਖਿਲਾਫ ਕਾਰਵਾਈ ਹੋਊਗੀ। ਇਸ ਲਈ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਆਪੋ ਆਪਣੇ ਗਿਲੇ ਸ਼ਿਕਵੇ ਛੱਡ ਕੇ ਇਹੋ ਜਿਹੇ ਮੌਕਿਆਂ ਤੇ ਸਾਨੂੰ ਇਕੱਠੇ ਹੋਣ ਦੀ ਲੋੜ ਹੈ। ਇਸ ਲਈ ਸਾਰੇ ਇਕੱਠੇ ਹੋ ਕੇ ਇਹਦੇ ਖਿਲਾਫ ਆਵਾਜ਼ ਬੁਲੰਦ ਕਰੋ। ਧੰਨਵਾਦ।
ਮੈਡਮ ਜੀ, ਅੱਜ ਪੱਤਰਕਾਰਾਂ ਵੱਲੋਂ ਤੁਹਾਨੂੰ ਇੱਕ ਮੈਮੋਰੰਡਮ ਦਿੱਤਾ ਗਿਆ, ਕੀ ਕਹੋਗੇ?
ਮੈਮੋਰੈਂਡਮ ਅੱਜ ਪ੍ਰੈਸ ਕਲੱਬ ਵੱਲੋਂ ਦਿੱਤਾ ਗਿਆ ਹੈ for an incident that happened in Vidhan Sabha. So ਅੱਜ ਮੈਮੋਰੈਂਡਮ ਰਿਸੀਵ ਹੋਇਆ, we will ਅਸੀਂ ਇਹਨੂੰ ਅੱਗੇ ਫॉर ਫਰਦਰ ਨੈਸੈਸਰੀ ਐਕਸ਼ਨ ਅਸੀਂ ਅੱਗੇ ਫਾਰਵਰਡ ਕਰ ਦਾਂਗੇ। Thank you.
ਸਾਡੀ ਕਲਮ ਜਿਹੜੀ ਹੈ ਇਹਨਾਂ ਨੂੰ
ਮੈਂ ਸੁਖਵਿੰਦਰ ਸਿੰਘ ਅਟਵਾਲ ਜੀ। ਅਸੀਂ ਦੇਖੋ, ਪੱਤਰਕਾਰਤਾ ਜਿਹੜੀ ਇਹਨੂੰ ਲੋਕਤੰਤਰ ਦਾ ਚੌਥਾ ਥੰਮ੍ਹ ਕਿਹਾ ਜਾਂਦਾ। ਜੇਕਰ ਲੋਕਾਂ ਦੀ ਪੱਤਰਕਾਰ ਉਹ ਹੁੰਦੇ ਨੇ ਜਿਹਦੀ ਆਵਾਜ਼ ਕੋਈ ਸੁਣਦਾ ਨਹੀਂ, ਉਹਦੀ ਆਵਾਜ਼ ਨੂੰ ਜਿਹੜਾ ਹੈਗਾ ਸਰਕਾਰਾਂ ਦੇ ਕੰਨਾਂ ਤੱਕ ਪਹੁੰਚਾਉਣਾ। ਪਰ ਜੇਕਰ ਸਰਕਾਰਾਂ ਦੇ ਚੁਣੇ ਹੋਏ ਨੁਮਾਇੰਦੇ ਅ, ਪੱਤਰਕਾਰਾਂ ਨਾਲ ਇਸ ਤਰ੍ਹਾਂ ਦਾ ਸਲੂਕ ਕਰਨਗੇ ਤਾਂ ਬੜਾ ਘਟੀਆ ਤੇ ਬੜਾ ਨਿੰਦਣਯੋਗ ਆ। ਅਸੀਂ ਇਸ ਦੀ ਪੁਰਜ਼ੋਰ ਨਿੰਦਾ ਕਰਦੇ ਹਾਂ। ਸੋ ਅੱਜ ਅਸੀਂ ਜ਼ਿਲ੍ਹਾ ਮਲੇਰਕੋਟਲਾ ਸਮੁੱਚੇ ਪੱਤਰਕਾਰ ਭਾਈਚਾਰੇ ਵੱਲੋਂ ਇੱਕ ਡੀਸੀ ਮੈਡਮ ਰਾਹੀਂ ਅਸੀਂ ਜਿਹੜਾ ਹੈਗਾ ਸਤਿਕਾਰਯੋਗ ਗਵਰਨਰ ਸਾਹਿਬ ਅ, ਉਹਨਾਂ ਨੂੰ ਅਸੀਂ ਇਹ ਮੰਗ ਪੱਤਰ ਦੇਣ ਜਾ ਰਹੇ ਹਾਂ ਤਾਂ ਕਿ ਜਿਹੜਾ ਹੈਗਾ ਪੰਜਾਬ ਦੇ ਵਿੱਚ ਪੱਤਰਕਾਰਤਾ ਦੀ ਆਵਾਜ਼ ਨੂੰ, ਪੱਤਰਕਾਰਾਂ ਦੀ ਆਵਾਜ਼ ਨੂੰ, ਲੋਕਾਂ ਦੀ ਆਵਾਜ਼ ਨੂੰ ਇਸ ਤਰ੍ਹਾਂ ਨਾ ਦਬਾਇਆ ਜਾ ਸਕੇ। ਸੋ ਸਾਨੂੰ ਪੂਰੀ ਉਮੀਦ ਆ ਕਿ ਜਿਹੜਾ ਇਸ ਤਰ੍ਹਾਂ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਸਾਡੇ ਪੱਤਰਕਾਰ ਸਾਥੀ ਨੂੰ, ਤੇ ਉਹ ਧਮਕੀਆਂ ਦੇਣ ਵਾਲੇ ਸ਼ਖਸ, ਚਾਹੇ ਉਹ ਵਿਧਾਇਕ ਹੋਣ, ਚਾਹੇ ਕੋਈ ਵੀ ਹੋਵੇ, ਉਹਨਾਂ ਖਿਲਾਫ ਬਣਦੀ ਕਾਰਵਾਈ ਕੀਤੀ ਜਾਊਗੀ। ਧੰਨਵਾਦ।